ਪੱਧਰ ਤੇ ਚੇਤਨ ਤਾਂ ਨਹੀਂ ਹੈਗੇ ਪਰ ਉਹਨਾਂ ਵਿੱਚ ਇਸ ਗੱਲ ਦਾ ਜ਼ਰੂਰ ਇੱਕ ਮੌਜੂਦਾ ਸਰਕਾਰ ਦੇ ਖਿਲਾਫ ਵੀ, ਪੁਰਾਣੇ ਹਾਕਮਾਂ ਦੇ ਖਿਲਾਫ ਵੀ ਇੱਕ ਗੁੱਸਾ ਜ਼ਰੂਰ ਹੈ।
ਜੀ, ਜੀ।
ਤੁਸੀਂ ਹੈਰਾਨ ਮੰਨੋਗੇ ਕਿ ਬਦਲਾਅ ਦੇ ਨਾਂ ਦੇ ਉੱਤੇ, ਇਨਕਲਾਬ ਦੇ ਨਾਂ ਦੇ ਉੱਤੇ ਮੌਜੂਦਾ ਸਰਕਾਰ ਜਿਹੜੀ ਹੋਂਦ ਵਿੱਚ ਆਈ ਹੈ। ਹੁਣ ਜੇ ਆਪਾਂ ਸਿੱਖਿਆ ਕ੍ਰਾਂਤੀ ਵਾਲੀ ਗੱਲ ਦੇਖੀਏ, ਮਤਲਬ ਜੇ ਅੰਕੜਿਆਂ ਨੂੰ ਵੇਖਣਾ ਹੋਵੇ ਤਾਂ ਪਿਛਲੀਆਂ ਸਰਕਾਰਾਂ ਦੇ ਮੁਕਾਬਲੇ ਹੁਣ ਦੇ ਜਿਹੜੇ ਰਿਜ਼ਲਟ ਆ ਗਏ, ਜਿਹੜੇ ਹੁਣ ਦੀ ਮਤਲਬ ਜਿਹੜੀ ਵਿੱਦਿਆ ਹੈਗੀ, ਉਹ ਕਿਤੇ ਨਾ ਕਿਤੇ ਮਤਲਬ ਉਸ ਢੰਗ ਨਾਲ ਨਿਮਾਣ ਵੱਲ ਜਾ ਰਹੀ ਹੈ। ਉਹਨਾਂ ਨੂੰ ਇਸ ਗੱਲ ਦਾ ਪਤਾ ਵੀ ਪੰਜਾਬ ਸਰਕਾਰ ਨੇ ਰਾਸ਼ਨ ਪਾਣੀ ਬੰਦ ਕੀਤਾ ਹੋਇਆ। ਇਹ ਜਿਹੜਾ ਰਾਸ਼ਨ ਪਾਣੀ ਮਿਲਦਾ, ਇਹ ਵੀ ਸੈਂਟਰ ਸਰਕਾਰ ਵੱਲੋਂ ਮਿਲਦਾ ਜੀ। 5000 ਦੇ ਲਗਭਗ ਅਸੀਂ ਇਕੱਠ ਕੀਤਾ ਸੀ। ਅੱਜ ਵੀ ਅਸੀਂ ਦਾਅਵੇ ਨਾਲ ਗੱਲ ਕਹਿ ਸਕਦੇ ਹਾਂ ਕਿ ਮਜ਼ਦੂਰਾਂ ਦਾ ਵੱਡਾ ਇਕੱਠ ਬਰਨਾਲੇ ਦੇ ਵਿੱਚ ਹੋਊਗਾ। ਇਹ ਮਜ਼ਦੂਰ ਇਦੋਂ ਬਾਅਦ ਇੱਥੋਂ ਦੇ ਐਮਐਲਏ ਦੀ ਕੋਠੀ ਵੀ ਘੇਰਨਗੇ। ਉਸ ਤੋਂ ਬਾਅਦ ਜਿਹੜਾ ਅੱਜ ਅੜਿਆ ਬੈਠਾ ਜਿਹੜਾ ਪੰਜਾਬ ਦਾ ਮੁੱਖ ਮੰਤਰੀ, ਉਹਨੂੰ ਮਜਬੂਰਨ ਜਿਹੜਾ ਮਜ਼ਦੂਰਾਂ ਨੂੰ ਬਕਾਇਦਾ ਤੌਰ ਤੇ ਪੈਨਲ ਮੀਟਿੰਗ ਦੇ ਕੇ ਉਹਨਾਂ ਦੀਆਂ ਮੰਗਾਂ ਮਾਮਲੇ ਸੁਣਨੇ ਵੀ ਪੈਣਗੇ ਤੇ ਹੱਲ ਵੀ ਕਰਨੇ ਪੈਣਗੇ। ਅਸੀਂ ਜਿੰਨਾ ਕੁ ਵੇਖਿਆ ਪਿੰਡਾਂ ਦੇ ਵਿੱਚ ਜਾ ਕੇ, ਹਰ ਇੱਕ ਪਿੰਡਾਂ ਦੇ ਵਿੱਚ ਗੱਲਬਾਤ ਕਰੀ ਦੀ ਹੈ, ਮਜ਼ਦੂਰਾਂ ਦੇ ਵਿੱਚ ਆਪਣੀਆਂ ਮੰਗਾਂ ਮਾਮਲਿਆਂ ਨੂੰ ਲੈ ਕੇ ਭਾਵੇਂ ਉਹ ਓਡੀ ਪੱਧਰ ਤੇ ਚੇਤਨ ਤਾਂ ਨਹੀਂ ਹੈਗੇ ਪਰ ਉਹਨਾਂ ਵਿੱਚ ਇਸ ਗੱਲ ਦਾ ਜ਼ਰੂਰ ਇੱਕ ਮੌਜੂਦਾ ਸਰਕਾਰ ਦੇ ਖਿਲਾਫ ਵੀ, ਪੁਰਾਣੇ ਹਾਕਮਾਂ ਦੇ ਖਿਲਾਫ ਵੀ ਇੱਕ ਗੁੱਸਾ ਜ਼ਰੂਰ ਹੈ।
ਜੀ, ਜੀ।
ਜਿਹੜਾ ਉਹ ਝਲਕਦਾ ਗਾ, ਉਹ ਕਿੰਨਾ ਫੁੱਟ ਕੇ ਨਿਕਲ ਕੇ ਬਾਹਰ ਆਉਂਦਾ ਗਾ, ਇਹ ਤਾਂ ਦੇਖੋ ਸਮਾਂ ਦੱਸੂਗਾ।
ਜੀ।
ਪਰ ਜਿਵੇਂ ਸਾਨੂੰ ਲੱਗਦਾ ਗਾ ਕਿ ਬਰਨਾਲੇ ਜ਼ਿਲ੍ਹੇ ਦੇ ਲੋਕ ਵੀ ਹੀਰਾਂ ਕੱਤ ਕੇ ਬਰਨਾਲੇ ਪਹੁੰਚਣਗੇ, ਖਾਸ ਕਰਕੇ ਮਜ਼ਦੂਰਾਂ ਦੇ ਵਿੱਚ, ਕਿਉਂਕਿ ਲਗਾਤਾਰ ਜਦੋਂ ਅਸੀਂ ਵੇਖਦੇ ਆਂਗੇ 70 ਸਾਲਾਂ ਦੀ ਆਜ਼ਾਦੀ ਤੋਂ ਬਾਅਦ ਵੀ, 70 72 70 ਸਾਲਾਂ ਦੀ ਆਜ਼ਾਦੀ ਤੋਂ ਬਾਅਦ ਵੀ ਮਤਲਬ ਸਾਡੇ ਮਜ਼ਦੂਰਾਂ ਦੀ ਜਿਹੜੀ ਨਰਕਾਂ ਭਰੀ ਜ਼ਿੰਦਗੀ ਆ, ਉਹ ਬਦਲੀ ਨਹੀਂ ਹੈਗੀ।
ਜੀ।
ਤੁਸੀਂ ਹੈਰਾਨ ਮੰਨੋਗੇ ਕਿ ਬਦਲਾਅ ਦੇ ਨਾਂ ਦੇ ਉੱਤੇ, ਇਨਕਲਾਬ ਦੇ ਨਾਂ ਦੇ ਉੱਤੇ ਮੌਜੂਦਾ ਸਰਕਾਰ ਜਿਹੜੀ ਹੋਂਦ ਵਿੱਚ ਆਈ ਹੈ, ਇਹ ਅੰਕੜੇ ਦੱਸਦੇ ਨੇ ਕਿ ਸਭ ਤੋਂ ਵੱਧ ਵੋਟਾਂ ਇਹਨਾਂ ਨੂੰ ਮਜ਼ਦੂਰ ਕਲਾਸ ਨੇ ਪਾਈਆਂ ਨੇ, ਮਿਹਨਤਕਸ਼ ਲੋਕਾਂ ਨੇ ਪਾਈਆਂ ਨੇ। ਤੁਸੀਂ ਹੈਰਾਨ ਮੰਨੋਗੇ 3 ਸਾਲਾਂ ਦੇ ਵਿੱਚ, 3.25 ਸਾਲਾਂ ਦੇ ਵਿੱਚ ਬਾਰ-ਬਾਰ ਮਤਲਬ ਜਿਹੜੀਆਂ ਹੈਗੀਆਂ ਨੇ ਧਰਨੇ ਮੁਜ਼ਾਹਰੇ, ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਨ ਦੇ ਬਾਵਜੂਦ ਵੀ, ਡਾਂਗਾ ਸੋਟੇ ਖਾਣ ਦੇ ਬਾਵਜੂਦ ਵੀ, ਮਤਲਬ ਲਾਠੀ ਚਾਰਜ ਹੋਣ ਦੇ ਤੇ ਮਾਈਆਂ ਦੀਆਂ ਗੁੱਤਾਂ ਖਿੱਚਣ ਦੇ ਬਾਵਜੂਦ ਵੀ, 7 ਵਾਰੀ ਮੀਟਿੰਗਾਂ ਦੇ ਕੇ, ਸ਼ਾਇਦ 9 ਵਾਰੀ ਮੀਟਿੰਗਾਂ ਦੇ ਕੇ ਮੁੱਖ ਮੰਤਰੀ ਮੁੱਕਰ ਗਏ। ਐਦੋਂ ਵੱਡੀ ਤਰਾਸਦੀ ਮਜ਼ਦੂਰਾਂ ਨਾਲ ਹੋ ਕੀ ਸਕਦੀ ਹੈਗੀ ਕਿ ਇੱਕ ਪੰਜਾਬ ਦਾ ਮੁੱਖ ਮੰਤਰੀ ਮਤਲਬ ਮਜ਼ਦੂਰਾਂ ਨਾਲ ਗੱਲ ਕਰਨ ਨੂੰ ਤਿਆਰ ਨਹੀਂ, ਜਿਹੜਾ ਸਭ ਤੋਂ ਪਹਿਲਾਂ ਇਹ ਕਹਿਣਾ ਹੁੰਦਾ ਸੀ। ਤੁਸੀਂ ਆ ਹੁਣੀ ਭੈਣ ਇੱਕ ਸਿੱਖਿਆ ਕ੍ਰਾਂਤੀ ਦੀ ਗੱਲ ਕੀਤੀ, ਹੁਣ ਜੇ ਆਪਾਂ ਸਿੱਖਿਆ ਕ੍ਰਾਂਤੀ ਵਾਲੀ ਗੱਲ ਦੇਖੀਏ, ਮਤਲਬ ਜੇ ਅੰਕੜਿਆਂ ਨੂੰ ਵੇਖਣਾ ਹੋਵੇ ਤਾਂ ਪਿਛਲੀਆਂ ਸਰਕਾਰਾਂ ਦੇ ਮੁਕਾਬਲੇ ਹੁਣ ਦੇ ਜਿਹੜੇ ਰਿਜ਼ਲਟ ਆ ਗਏ, ਜਿਹੜੇ ਹੁਣ ਦੀ ਮਤਲਬ ਜਿਹੜੀ ਵਿੱਦਿਆ ਆ ਗਈ, ਉਹ ਕਿਤੇ ਨਾ ਕਿਤੇ ਮਤਲਬ ਉਸ ਢੰਗ ਨਾਲ ਨਿਮਾਣ ਵੱਲ ਜਾ ਰਹੀ ਹੈ। ਉਹਦਾ ਕਾਰਨ ਇੱਕ ਵੱਖਰਾ ਹੈਗਾ। ਉਹਦਾ ਕਾਰਨ ਇਹ ਵੀ ਹੈਗਾ ਕਿ ਮੀਟਰ ਮੀਟਰ ਦੀਆਂ ਡਿਗਰੀਆਂ ਲਈ ਨੌਜਵਾਨ ਸੜਕਾਂ ਦੇ ਉੱਤੇ ਧੱਕੇ ਖਾਂਦੇ ਫਿਰਦੇ ਨੇ। ਪਿਛਲੇ ਦਿਨਾਂ ਦੇ ਵਿੱਚ ਉਦਘਾਟਨ ਕਰਨ ਦੇ ਨਾਂ ਦੇ ਉੱਤੇ ਮਾਸਟਰਾਂ ਦੀ ਇੱਕ ਐਮਐਲਏ ਇੰਨੀ ਵੱਡੀ ਬੇਇੱਜ਼ਤੀ ਕਰ ਰਿਹਾ ਹੈਗਾ ਤੇ ਬਾਅਦ ਦੇ ਵਿੱਚ ਮਿੰਟ ਦੇ ਵਿੱਚ ਮਾਫੀਆਂ ਵੀ ਮੰਗ ਰਿਹਾ। ਦੂਜੇ ਨੰਬਰ ਦੇ ਉੱਤੇ ਕੱਲ੍ਹ ਪਰਸੋਂ ਦਾ ਹੀ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਤੇ ਟੈਲੀਵਿਜ਼ਨਾਂ ਦੇ ਉੱਤੇ ਇੱਕ ਦੇਖੋਗੇ ਕਿ ਇੱਕ ਥਾਣੇਦਾਰ ਬਹੁਤ ਹੀ ਦਰਿੰਦਗੀ ਦੇ ਨਾਲ ਮਤਲਬ ਉਹਨਾਂ ਬੇਰੁਜ਼ਗਾਰਾਂ ਨੂੰ ਕੁੱਟ ਰਿਹਾ। ਬੇਰੁਜ਼ਗਾਰਾਂ ਦੇ ਇੱਥੋਂ ਤੱਕ ਵੀ ਦਾਅਵਾ ਗਾ ਕਿ ਇਸ ਸਰਕਾਰ ਨੇ ਭਾਵੇਂ ਸਿੱਖਿਆ ਕ੍ਰਾਂਤੀ ਦਾ ਨਾਂ ਦਿੰਦੀ ਰਹੀ, ਇਸ ਸਰਕਾਰ ਨੇ ਸਕੂਲਾਂ ਦੇ ਵਿੱਚ ਇੱਕ ਵੀ ਜਿਹੜੀ ਨਵੀਂ ਜਿਹੜੀ ਪੋਸਟ ਆ ਉਹ ਕ੍ਰੀਏਟ ਨਹੀਂ ਕੀਤੀ ਜਾਣੀ। ਜਿਹੜੀਆਂ ਮਾੜੀਆਂ ਮੋਟੀਆਂ ਰੱਖੀਆਂ ਵੀ ਨੇ, ਪੁਰਾਣੀਆਂ ਸਰਕਾਰਾਂ ਵੱਲੋਂ ਕ੍ਰੀਏਟ ਕੀਤੀਆਂ ਹੋਈਆਂ ਪੋਸਟਾਂ ਨੇ। ਇਸ ਲਈ ਇਹ ਜਿਹੜੇ ਦਾਅਵੇ ਆ, ਵਾਅਦੇ ਆ, ਇਸ ਦੇ ਬਹੁਤ ਜ਼ਿਆਦਾ ਜਾਣੀ ਖੋਖਲੇ ਨੇ। ਤੇ ਜਦੋਂ ਅਸੀਂ ਭੈਣ ਨਰੇਗਾ ਵਾਲੀ ਗੱਲ ਕਰਦੇ ਹਾਂ, ਦੂਜੀਆਂ ਗੱਲਾਂ ਕਰਦੇ ਹਾਂ, ਧਰਾਤਲ ਪੱਧਰ ਦੇ ਉੱਤੇ ਜਦੋਂ ਅਸੀਂ ਇਹਨਾਂ ਚੀਜ਼ਾਂ ਨਾਲ ਨਜਿੱਠਦੇ ਆਂਗੇ, ਇਹਨਾਂ ਚੀਜ਼ਾਂ ਦੇ ਵਿੱਚ ਜਾ ਕੇ ਗੱਲ ਕਰਦੇ ਆਂਗੇ, ਇਹ ਸਹੀ ਗੱਲ ਆ ਕਿ 28-30 ਦਿਨਾਂ ਤੋਂ ਬਾਅਦ ਜਿਹੜਾ ਰੁਜ਼ਗਾਰ ਆ ਉਹ ਮਜ਼ਦੂਰਾਂ ਨੂੰ ਮਿਲਦਾ ਨਹੀਂ। ਅਸੀਂ ਨਹੀਂ ਕਹਿੰਦੇ, ਭਾਰਤ ਸਰਕਾਰ ਦੇ ਤੇ ਪੰਜਾਬ ਸਰਕਾਰ ਦੇ ਅੰਕੜੇ ਕਹਿੰਦੇ ਨੇ। ਮਜ਼ਦੂਰ ਰਾਸ਼ਨ ਨੂੰ ਲੈਣ ਦੇ ਲਈ ਤੁਹਾਨੂੰ ਸ਼ਾਇਦ ਸਾਡੇ ਤੋਂ ਵੱਧ ਪਤਾ, ਕਿਉਂਕਿ ਤੁਸੀਂ ਪੱਤਰਕਾਰ ਭਾਈਚਾਰੇ ਦੇ ਵਿੱਚ ਹੋ, ਜਿਹੜੇ ਸਮਾਜ ਦਾ ਇੱਕ ਸ਼ੀਸ਼ਾ ਹੁੰਦੇ ਨੇ, ਉਹਨਾਂ ਨੂੰ ਇਸ ਗੱਲ ਦਾ ਪਤਾ ਕਿ ਪੰਜਾਬ ਸਰਕਾਰ ਨੇ ਰਾਸ਼ਨ ਪਾਣੀ ਬੰਦ ਕੀਤਾ ਹੋਇਆ। ਇਹ ਜਿਹੜਾ ਰਾਸ਼ਨ ਪਾਣੀ ਮਿਲਦਾ, ਇਹ ਵੀ ਸੈਂਟਰ ਸਰਕਾਰ ਵੱਲੋਂ ਮਿਲਦਾ। ਤੇ ਫਿਰ ਆਪਾਂ ਕਿਹੜੇ ਮੂੰਹ ਨਾਲ ਕਹਿ ਦਈਏ ਵੀ ਜਾਣੀ ਜਿਹੜੀਆਂ ਸਰਕਾਰਾਂ ਨੇ ਜਾਂ ਸਮੇਂ ਦੇ ਹਾਕਮ ਨੇ, ਉਹ ਮਜ਼ਦੂਰਾਂ ਦੇ ਹੱਕ ਦੇ ਵਿੱਚ ਭੁਗਤਣਗੇ। ਹਾਂ, ਇੱਕ ਗੱਲ ਜ਼ਰੂਰ ਹੈਗੀ ਕਿ ਮਜ਼ਦੂਰਾਂ ਦੇ ਕੋਲੇ, ਵਿਚਾਰਿਆਂ ਕੋਲੇ ਹਰੇ ਇੱਥੋਂ ਤੱਕ ਹੀ ਮਤਲਬ ਪਹੁੰਚ ਹੈਗੀ, ਜਦੋਂ ਉਹਨਾਂ ਨੇ ਕਿਤੇ ਇਹਨਾਂ ਨੇ ਉਦਘਾਟਨ ਕਰਨੇ ਹੁੰਦੇ ਨੇ, ਜਦੋਂ ਉਹਨਾਂ ਨੇ ਕਿਤੇ ਆ ਸਿੱਖਿਆ ਕ੍ਰਾਂਤੀ ਦੇ ਨਾਂ ਦੇ ਉੱਤੇ ਕਿਤੇ ਨੀਂਹ ਪੱਥਰ ਰੱਖਣੇ ਹੁੰਦੇ ਨੇ, ਉਦੋਂ ਨਰੇਗਾ ਮਜ਼ਦੂਰਾਂ ਨੂੰ ਇਕੱਠੇ ਕਰਕੇ ਉੱਥੇ ਲਿਆਂਦਾ ਜਾਂਦਾ ਤੇ ਆਪਦੇ ਜਿਹੜੇ ਵਾਅਦੇ ਦਾਅਵੇ ਉਹ ਕੀਤੇ ਜਾਂਦੇ ਨੇ। ਸਾਨੂੰ ਇਹ ਵੀ ਪਤਾ ਹੈਗਾ ਕਿ ਪੂਰਾ ਜ਼ੋਰ ਲੱਗਿਆ ਪ੍ਰਸ਼ਾਸਨ ਦਾ ਕਿ ਨਰੇਗਾ ਮਜ਼ਦੂਰਾਂ ਨੂੰ ਉੱਥੋਂ ਰੋਕਿਆ ਜਾ ਰਿਹਾ ਵੀ ਤੁਸੀਂ 1 ਤਰੀਕ ਦੀ ਰੈਲੀ ਦੇ ਵਿੱਚ ਜਾਣਾ ਨਹੀਂ। ਪਰ ਸਾਨੂੰ ਮਾਣ ਆ ਸਾਡੇ ਮਜ਼ਦੂਰਾਂ ਦੇ ਉੱਤੇ। ਅਸੀਂ ਪਿਛਲੇ ਸਮੇਂ ਦੇ ਵਿੱਚ, ਮੈਂ ਇੱਕ ਜੇ ਲੰਬੀ ਗੱਲ ਨਾ ਹੋਵੇ ਤਾਂ ਇੱਕ ਗੱਲ ਯਾਦ ਕਰਾਵਾਂ ਕਿ ਜਦੋਂ ਅਸੀਂ ਬਾਦਲ ਦੀ ਕੋਠੀ ਘੇਰੀ ਹੈਗੀ 1995-96 ਦੇ ਵਿੱਚ, ਤਾਂ ਜਿਹੜੀ ਮਤਲਬ ਜਿਹੜੀ 100 ਯੂਨਿਟ ਜਿਹੜੀ ਮਤਲਬ 1 ਕਿਲੋ ਵਾਟ ਵਾਲੀ ਯੂਨਿਟ ਜਿਹੜੀ ਮਾਫ ਹੋਈ ਸੀਗੀ, ਉਹ ਮਜ਼ਦੂਰਾਂ ਦੇ ਧੱਕੇ ਨਾਲ, ਮਜ਼ਦੂਰਾਂ ਦੇ ਯਾਨੀ ਪ੍ਰਦਰਸ਼ਨਾਂ ਨਾਲ ਹੋਈ ਸੀ। 5000 ਦੇ ਲਗਭਗ ਅਸੀਂ ਇਕੱਠ ਕੀਤਾ ਸੀ। ਅੱਜ ਵੀ ਅਸੀਂ ਦਾਅਵੇ ਨਾਲ ਗੱਲ ਕਹਿ ਸਕਦੇ ਹਾਂ ਕਿ ਮਜ਼ਦੂਰਾਂ ਦਾ ਵੱਡਾ ਇਕੱਠ ਬਰਨਾਲੇ ਦੇ ਵਿੱਚ ਹੋਊਗਾ। ਮਜ਼ਦੂਰਾਂ ਦਾ ਵੱਡਾ ਇਕੱਠ ਹੋ ਕੇ ਸਾਨੂੰ ਇਹ ਵੀ ਪਤਾ ਹੈਗਾ ਕਿ ਮਜ਼ਦੂਰ ਇਦੋਂ ਬਾਅਦ ਇੱਥੋਂ ਦੇ ਐਮਐਲਏ ਦੀ ਕੋਠੀ ਵੀ ਘੇਰਨਗੇ, ਇੱਥੋਂ ਦੇ ਜਿਹੜਾ ਮੁੱਖ ਮੰਤਰੀ ਹੈਗਾ ਉਹਦੀ ਕੋਠੀ ਵੀ ਘੇਰਨਗੇ। ਉਦੋਂ ਬਾਅਦ ਜਿਹੜਾ ਅੱਜ ਅੜਿਆ ਬੈਠਾ ਜਿਹੜਾ ਪੰਜਾਬ ਦਾ ਮੁੱਖ ਮੰਤਰੀ, ਉਹਨੂੰ ਮਜਬੂਰਨ ਜਿਹੜਾ ਮਜ਼ਦੂਰਾਂ ਨੂੰ ਬਕਾਇਦਾ ਤੌਰ ਤੇ ਪੈਨਲ ਮੀਟਿੰਗ ਦੇ ਕੇ ਉਹਨਾਂ ਦੀਆਂ ਮੰਗਾਂ ਮਾਮਲੇ ਸੁਣਨੇ ਵੀ ਪੈਣਗੇ ਤੇ ਹੱਲ ਵੀ ਕਰਨੇ ਪੈਣਗੇ। ਤੇ ਸਾਨੂੰ ਆਸ ਆ ਤੇ ਉਮੀਦ ਵੀ ਹੈ ਕਿ ਮਜ਼ਦੂਰ ਵੱਧ ਗਿਣਤੀ ਵੱਧ ਚੜ੍ਹ ਕੇ ਮਤਲਬ ਜਿਹੜਾ ਪ੍ਰਦਰਸ਼ਨ ਦੇ ਵਿੱਚ ਇਹ ਹਿੱਸਾ ਲੈਣਗੇ।
ਜਿਹੜੀਆਂ ਸਾਡੀਆਂ ਪਿੰਡਾਂ ਦੇ ਵਿੱਚ ਨਰੇਗਾ ਵਰਕਰਾਂ ਨੂੰ ਲੈ ਕੇ ਪਿੰਡ ਪਿੰਡ ਜਾ ਕੇ ਮੀਟਿੰਗਾਂ ਕੀਤੀਆਂ ਨੇ, ਸਾਨੂੰ ਉਹਦੇ ਵਿੱਚ ਬਹੁਤ ਭਰਵਾਂ ਹੁੰਗਾਰਾ ਮਿਲਦਾ ਰਿਹਾ। ਜਿੱਥੇ ਵੀ ਅਸੀਂ ਜਾਂਦੇ ਸੀ, ਸਾਡਾ ਸਤਿਕਾਰ ਵੀ ਕੀਤਾ ਉਹਨਾਂ ਨੇ, ਅਸੀਂ ਵੀ ਉਹਨਾਂ ਦਾ ਬਹੁਤ ਹੱਦ ਤੱਕ ਸਤਿਕਾਰ ਕੀਤਾ। ਜਿੱਥੇ ਤੱਕ ਅਸੀਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਉੱਥੇ ਉਹਨਾਂ ਨੇ ਵੀ ਸਾਨੂੰ ਬਹੁਤ ਵਧੀਆ ਸੁਝਾਅ ਦਿੱਤੇ। ਸਾਨੂੰ ਹੁਣ ਪੂਰੀ ਉਮੀਦ ਆ ਕਿ ਜਿਹੜਾ 1 ਮਈ ਨੂੰ ਸਾਡੀ ਇਤਿਹਾਸਕ ਰੈਲੀ ਹੋਣ ਜਾ ਰਹੀ ਆ, ਉਹਦੇ ਵਿੱਚ ਬਹੁਤ ਹੀ ਵੱਡੀ ਗਿਣਤੀ ਵਿੱਚ ਸਾਡੇ ਮਜ਼ਦੂਰ ਭਾਈਚਾਰਾ ਪਹੁੰਚੂਗਾ। ਸਾਡੀਆਂ ਸਾਰੀਆਂ ਜਥੇਬੰਦੀਆਂ ਨੂੰ ਵੀ ਵੱਧ ਤੋਂ ਵੱਧ ਅਪੀਲ ਆ ਕਿ ਉਸ ਮਜ਼ਦੂਰ ਰੈਲੀ ਦੇ ਵਿੱਚ ਜੋ ਆਪਾਂ 1 ਮਈ ਮਜ਼ਦੂਰ ਦਿਵਸ ਮਨਾ ਰਹੇ ਹਾਂ, ਸਾਰੇ ਹੀ ਭਾਈਚਾਰੇ ਦੇ ਲੋਕਾਂ ਨੂੰ ਸਾਡੀ ਪੁਰਜ਼ੋਰ ਅਪੀਲ ਆ ਕਿ ਇਸ ਦਿਨ ਵੱਧ ਤੋਂ ਵੱਧ ਬਰਨਾਲਾ ਦੇ ਵਿੱਚ ਡੀਸੀ ਦਫ਼ਤਰ ਦੇ ਅੰਦਰ ਆਪਾਂ ਬਹੁਤ ਵੱਡਾ ਇਕੱਠ ਕਰਨਾ ਤੇ ਆਪਣੇ ਮਸਲੇ ਜੋ ਆਪਾਂ ਸਰਕਾਰਾਂ ਤੋਂ ਜੇ ਨਹੀਂ ਇਹ ਪੋਲੇ ਪਤਲੇ ਸਮਝਦੇ ਤਾਂ ਆਪਾਂ ਕਰੜੇ ਹੱਥਾਂ ਨਾਲ ਇਹਨਾਂ ਨੂੰ ਸਮਝਾ ਦਈਏ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਪੁਰਜ਼ੋਰ ਅਪੀਲ ਆ ਕਿ ਹਰੇਕ ਪਿੰਡ ਦੇ ਵਿੱਚੋਂ ਗੱਡੀਆਂ ਵੱਧ ਤੋਂ ਵੱਧ ਭਰ ਕੇ ਆਉਣ, ਤਾਂ ਜੋ ਆਪਾਂ ਸੁੱਤੀਆਂ ਪਈਆਂ ਸਰਕਾਰਾਂ ਨੂੰ ਜਗਾ ਸਕੀਏ। ਸਾਡੇ ਵੱਲੋਂ ਸਾਰੇ ਮਜ਼ਦੂਰ ਵਰਗ ਨੂੰ ਅਪੀਲ ਆ ਕਿ ਬਰਨਾਲਾ 1 ਮਈ ਨੂੰ ਵੱਧ ਤੋਂ ਵੱਧ ਪਹੁੰਚਣ।